ਕਿਚਨ ਵੀ ਹੈ ਨਾ ਵੀ ਉਸ ਹਿਸਾਬ ਨਾਲ।
ਕਿਚਨ ਤਾਂ ਸਾਨੂੰ ਕਿਚਨ ਵੀ ਅਸੀਂ ਬਾਹਲੀ ਉਹ ਨਹੀਂ ਕਰੀ। ਜੇ ਕਲਾਸਿਕ 'ਚ ਜਾਂਦੇ, ਉਹ 'ਚ ਪੈਸੇ ਜ਼ਿਆਦਾ ਲੱਗਣੇ ਸੀ।
ਠੀਕ ਹੈ। ਠੀਕ ਹੈ।
ਪੈਸੇ ਕਿਉਂ ਲੱਗਣੇ ਸੀ? ਉਹ ਫਿਰ ਆਪਾਂ ਨੂੰ ਡੀਕੋ ਕਰਵਾਉਣਾ ਪੈਣਾ ਸੀਗਾ।
ਠੀਕ ਹੈ।
ਤੇ ਡੀਕੋ ਦੀ ਥੋੜੇ ਟਾਈਮ ਪਾ ਕੇ ਪੀਲਾ ਵੀ ਪੈ ਜਾਂਦਾ।
ਠੀਕ ਹੈ।
ਤੇ ਵੀ ਬਾਹਰ ਕੈਨੇਡਾ ਵਗੈਰਾ 'ਚ ਤਾਂ ਲੱਗਦੀਆਂ ਨੇ, ਬਾਹਰਲੇ ਦੇਸ਼ਾਂ 'ਚ।
ਉੱਥੇ ਹੈ ਨਾ ਵੀ ਉੱਥੇ ਮੋਇਸਚਰ ਵਗੈਰਾ ਵੀ ਇੰਨਾ ਨਹੀਂ ਹੁੰਦਾ, ਉਹ ਚੀਜ਼ ਖਰਾਬ ਨਹੀਂ ਹੁੰਦੀ ਚੀਜ਼।
ਤੇ ਹਾਂ, ਬਾਕੀ ਇਹ ਵੀ ਵਧੀਆ ਬਣੀ ਆ, ਹੈਂਡਲੈਸ ਬਣੀ ਹੋਈ ਆ ਸਾਰੀ।
ਬਹੁਤ ਵਧੀਆ ਚੀਜ਼ ਹੈਗੀ ਹੈ ਨਾ ਵੀ ਆਹ ਵੇਖਣ ਦੀ ਵਧੀਆ, ਨਾਲੇ ਕਲਰ ਚੋਇਸ ਵੀ ਬਹੁਤ ਅੱਛੀ ਹੈਗੀ ਹੈ ਵੀ ਰੰਗ ਇਹੋ ਜਿਹਾ ਵੀ ਰਫ ਐਂਡ ਟਫ ਆਪਾਂ ਗੱਲ ਕਰਦੇ ਹਾਂ ਵੀ ਮੈਲਾ ਨਹੀਂ ਹੁੰਦਾ, ਗੰਦਾ ਨਹੀਂ ਹੁੰਦਾਗਾ।
ਹਾਂ ਹਾਂ, ਬਾਕੀ ਇੱਕ ਅਸੀਂ ਹਾਂ ਇੱਕ ਹਾਂਜੀ ਹਾਂਜੀ, ਇੱਕ ਹੋਰ ਵੀ ਹੈਗਾ ਇਹਦੇ 'ਚ, ਇਹ 'ਚ ਅਸੀਂ ਚਿਮਨੀ ਨਹੀਂ ਲਾਈ ਹੋਈ।
ਠੀਕ ਹੈ ਬਈ।
ਤੇ ਚਿਮਨੀ ਅਸੀਂ ਤਾਂ ਨਹੀਂ ਲਾਈ ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਅੰਦਰ ਹੀ ਕਿਚਨ ਹੁੰਦੀ ਹੈ, ਉਹ ਜ਼ਿਆਦਾ ਵਰਤਣੀ ਹੁੰਦੀ, ਉੱਥੇ ਲੋੜ ਹੁੰਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਆਪਾਂ ਤਾਂ ਬਾਹਰ ਕਿਚਨ ਹੀ ਵਰਤਦੇ ਹਾਂ।
ਠੀਕ ਹੈ।
ਸਾਨੂੰ ਜਿੱਦੇ ਤਿਆਰ ਕਰੀ ਅਸੀਂ ਇੱਥੇ ਕੁਝ ਵੀ ਨਹੀਂ ਬਣਾਇਆ। ਇਹਦੇ ਆਪਾਂ ਇੱਥੇ ਐਗਜਸਟ ਫੈਨ ਲਾਤਾ ਇੱਕ।
ਠੀਕ ਹੈ। ਨਾਲੇ ਮੇਨ ਗੱਲ ਨਾ ਬਾਹਰੋਂ ਵੀ ਹੋ ਗਏ, ਨਾਲ ਹੋ ਗਈ, ਆਪਾਂ ਨੂੰ ਕੋਈ ਦਿੱਕਤ ਵੀ ਹੈ ਨਹੀਂ ਬਈ ਬਾਹਲੀ।
ਵੀ ਹਾਂ, ਹਾਂਜੀ ਹਾਂਜੀ, ਵੀ ਐਗਜਸਟ ਫੈਨ ਕੰਮ ਕਰਦਾ, ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਚਿਮਨੀ ਦਾ ਕੰਮ ਕਰਦਾ ਇਹ।
ਠੀਕ ਹੈ।
ਵੀ ਚਿਮਨੀ ਦਾ ਵੀ ਕੰਮ ਕਰਦਾ, ਜਿਵੇਂ ਅੱਠ ਨੌ ਹਜ਼ਾਰ ਦੀ ਆਪਾਂ ਜੇ ਇੱਥੇ ਲਾਉਂਦੇ, ਉਹ ਐਵੇਂ ਹੀ ਲੱਗੀ ਰਹਿਣੀ ਸੀ।
ਹਾਂਜੀ।
ਅਸੀਂ ਵਰਤਣੀ ਤਾਂ ਹੈ ਹੀ ਨਹੀਂ ਜਦੋਂ, ਤੇ ਉਹ ਕੰਮ ਕਰ।
ਹਾਂ।